ਇਹਨੇ ਲੜਨਾ ਹੀ ਆ ਤੇ ਹਰ ਵਾਰ ਕਸ਼ਮੀਰ ਤੇ ਪੰਜਾਬੀ ਕੋ ਚੁਣਿਆ ਜਾਂਦਾ ਜੇ ਇਹਨਾਂ ਨੂੰ ਚਾ ਚੜਿਆ ਲੜਨ ਦਾ ਤੇ ਇਹਨਾਂ ਨੇ ਇੱਕ ਦੂਸਰੇ ਦੇ ਜੋਰ ਵੇਖਣੇ ਨੇ ਤੇ ਭਾਈ ਜਾਨ ਬਾਰਡਰ ਲੱਗਦੇ ਨੇ ਜਾਓ ਗੁਜਰਾਤ ਥਾਣੀ ਲੜ ਲਓ Rajasthan ਥਾਣੀ ਜਿੱਦਾਂ ਲੱਗਦਾ ਤੇ ਖੁੱਲਾ ਏਰੀਆ ਮੇਰਾ ਲੜੀ ਚੱਲੋ ਜੇ ਹੋਰ ਜ਼ਿਆਦਾ ਤੁਸੀਂ ਚਾਹੋ ਜੀ ਇਹਨੂੰ ਸਸਿਹ ਹਕਾਲ ਦੀ ਉਮੀਦ ਕਰਨੀ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੇ ਰ ਆ ਤੁਹਾਨੂੰ ਖੁਸ਼ੀ ਹੋਵੇ ਜਾਦੀ ਖਲਾਵਾ ਚ ਕਿੱਥੇ ਤੁਸੀਂ ਅੱਜ ਕੱਲ ਕਰਾਂਗੇ ਪਾਕਿਸਤਾਨ ਤੇ ਇੰਡੀਆ ਜੋ ਹੋਣ ਵਾਲੀ ਸੂਰਤ ਹਾਲਤੀ ਇੱਥੇ ਸੂਰਤਾਂ ਜਿਹੜੀ ਕਾਫੀ ਖਰਾਬ ਹੋਈ ਜਾਂਦੀ ਪਈ ਕਦੇ ਇੰਡੀਆ ਅਟੈਕ ਕਰਦਾ ਕਦੇ ਪਾਕਿਸਤਾਨੋਂ ਬੈਕ ਅਟੈਕ ਕਰਦਾ ਤੇ ਇਹ ਸਿਚੁਏਸ਼ਨ ਜਿਹੜੀ ਕਿਸੇ ਵੀ ਕੰਟਰੀ ਵਾਸਤੇ ਚੰਗੀ ਨਹੀਂ ਲੇਕਿਨ ਅਸੀਂ ਅੱਜ ਇਹ ਗੱਲ ਕਰਾਂਗੇ ਸਿੱਖਾਂ ਦੀ ਪੰਜਾਬ ਦੀ ਸਿੱਖਾਂ ਦਾ ਇੱਥੇ ਕੀ ਸਟਾਂਸ ਹੈ ਇੱਥੇ ਸਿੱਖ ਸਪੋਰਟ ਕਰਦੇ ਪਏ ਨੇ ਪਾਕਿਸਤਾਨ ਨੂੰ ਜਾਂ ਇੰਡੀਆ ਨੂੰ ਇੱਥੇ ਸਿੱਖਾਂ ਦਾ ਕੀ ਕਹਿਣਾ ਹੈ ਬਹੁਤ ਬਦਦਿਆ ਅਹਿਮ ਖ਼ਸੂਸੀ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਬਹੁਤ ਤੁਸੀਂ ਆਖਰ ਤੱਕ ਦੇਖਣੀ ਹੈ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ ਸੋ ਚੱਲਦੇ ਆਂ ਦੇਖਦੇ ਵੀਡੀਓ लेट्स ਗੋ ਜੇ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਹੈ ਜਿਹੜੇ ਪੰਜਾਬ ਦੇ ਲੋਕ ਨਹੀਂ ਕਿਉਂਕਿ ਕਿਹਾ ਜਾਂਦਾ ਹੈ ਕਿ ਭਾਰਤ ਹਮੇਸ਼ਾ ਪੰਜਾਬ ਦੇ ਵਿੱਚੋਂ ਜੰਗ ਲਾਉਣ ਦੀ ਕੋਸ਼ਿਸ਼ ਕਰਦਾ ਹੈ ਪੰਜਾਬ ਇਸ ਸਮੇਂ ਕਿਵੇਂ ਦਿਖ ਰਿਹਾ ਹੈ ਉਸਨੂੰ ਪਾਕਿਸਤਾਨ ਵੀ ਹੁਣੇ ਮੰਨਦਾ ਹੈ ਕਿ ਅਸੀਂ ਪਿਛਲੀਆਂ ਕੁਝ ਜੰਗਾਂ ਇਹਨਾਂ ਕੋ ਹਾ ਰਹੇ ਆ ਡਿਫੀਟ ਸਾਡੀ ਹੋਈ ਆ ਪਿਛਲੀਆਂ ਕੁਝ جنگਾਂ ਤੇ ਹੁਣ ਜੋ ਤੀਜੀ جنگ ਆ ਅਗਲੀ جنگ ਲੜੇਗਾ ਤੇ ਉਹ ਡਿਫੀਟ ਅਫੋਰਡ ਨਹੀਂ ਕਰੇਗਾ ਸੋ ਪਹਿਲੀ ਗੱਲ ਤੇ ਸਾਡੀ ਇਹੋ ਹੀ ਆ ਵੀ ਇਹ جنگ ਨਹੀਂ ਲੱਗਣੀ ਚਾਹੀਦੀ ਪਰ ਜੇ ਇੰਡੀਆ ਤੇ ਪਾਕਿਸਤਾਨ ਨੇ ਇਹ ਮੰਨ ਬਣਾ ਲਿਆ ਆ ਕਿ ਨਹੀਂ ਜੇ ਅਸੀਂ ਤੇ ਇੱਕ ਵਾਰੀ ਫੇਰ ਇੱਕ ਦੂਜੇ ਨਾਲ ਆਮਣੇ ਸਾਹਮਣੇ ਹੋਣਾ ਆ ਤੇ ਸਾਹਮਣੇ ਆਮਣੇ ਸਾਹਮਣੇ ਹੋਣ ਤੋਂ ਪਹਿਲਾਂ ਇੱਕ ਵਾਰੀ ਰਸ਼ੀਆ ਦੇ ਯੂਕਰੇਨ ਨੂੰ ਵੇਖ ਲੈਣ ਜੀ ਇਜ਼ਰਾਈਲ ਤੇ ਗਾਜ਼ਾ ਨੂੰ ਵੇਖ ਲੈਣ ਜੀ ਉਹਨਾਂ ਨੇ ਉੱਥੇ ਜੰਗ ਲੜੀ ਆ ਤੇ ਉਹਨਾਂ ਦੇ ਪੱਲੇ ਕੀ ਪਿਆ ਪਾਕਿਸਤਾਨ ਕਹਿੰਦਾ ਵੀ ਕਸ਼ਮੀਰ ਨੂੰ ਵਿੱਚ ਲੈ ਕੇ ਗੱਲ ਕਰੋ ਇੰਡੀਆ ਕਹਿੰਦਾ ਨਹੀਂ ਕਸ਼ਮੀਰ ਨੂੰ ਵਿੱਚ ਲੈ ਕੇ ਨਹੀਂ ਅਸੀਂ ਤੇ ਗੱਲ ਹੀ ਇਸ ਹਿਸਾਬ ਨਾਲ ਕਰਨੀ ਹੈ ਵੀ ਕਸ਼ਮੀਰ ਸਾਡਾ ਹੈ ਕਿਤੋਂ ਬਾਹਰ ਨਿਕਲੇ ਦੇ ਵਿੱਚੋਂ ਜੇ ਕਸ਼ਮੀਰੀ ਚਾਹੁੰਦੇ ਨੇ ਕਿ ਉਹ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਨੇ ਦੋਵਾਂ ਮੁਲਕਾਂ ਤੋਂ ਤੇ ਉਹਨਾਂ ਨੂੰ ਇੰਡੀਪੈਂਡੈਂਟ ਰਹਿਣ ਦੇਣਾ ਚਾਹੀਦਾ ਹੈ ਜਿਵੇਂ ਇੰਡੀਆ ਪਾਕਿਸਤਾਨ ਹੈ ਐਵੇਂ ਕਸ਼ਮੀਰ ਇੱਕ ਮੁਲਕ ਬਣ ਜਾਏਗਾ ਤੇ ਕੋਈ ਹਾਹਾਕਾਰ ਨਹੀਂ ਮਚਣ ਲੱਗੀ ਜਿਹੜੇ ਰਾਈਟਸ ਨੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਅਧਿਕਾਰ ਤੇ ਇਹੋ ਹੀ ਬਣਦਾ ਵੀ ਇਹਨਾਂ ਖਿੱਤਿਆਂ ਦੇ ਲੋਕਾਂ ਨੂੰ ਪੁੱਛਿਆ ਜਾਵੇ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਇੰਡੀਆ ਨਾ ਰਹਿਣਾ ਪਾਕਿਸਤਾਨ ਨਾ ਰਹਿਣਾ ਜਾਂ ਤੁਸੀਂ ਆਜ਼ਾਦ ਰਹਿਣਾ ਜਿੱਧਰ ਲੋਕ ਰਾਏ ਜਾਵੇ ਤੁਸੀਂ ਉਸ ਚੀਜ਼ ਨੂੰ ਰਿਸਪੈਕਟ ਦਿਓ ਉਸ ਡਿਸੀਜਨ ਨੂੰ ਲੋਕਾਂ ਦੇ ਤੇ ਜੇ ਇੰਡੀਆ ਨੇ ਲੜਨਾ ਹੀ ਆ ਤੇ ਹਰ ਵਾਰ ਕਸ਼ਮੀਰ ਤੇ ਪੰਜਾਬ ਵੀ ਕੋ ਚੁਣਿਆ ਜਾਂਦਾ ਜੇ ਇਹਨਾਂ ਨੂੰ ਚਾਹ ਚੜਿਆ ਲੜਨ ਦਾ ਤੇ ਇਹਨਾਂ ਨੇ ਇੱਕ ਦੂਸਰੇ ਦੇ ਜੋਰ ਵੇਖਣੇ ਨੇ ਤੇ ਭਾਈ ਤੁਹਾਡੇ ਨਾਲ ਹੋਰ ਵੀ ਬਾਰਡਰ ਲੱਗਦੇ ਨੇ ਜਾਓ ਗੁਜਰਾਤ ਥਾਣੀ ਲੜ ਲਓ ਰਾਜਸਥਾਨ ਥਾਣੀ ਜਿੱਧਰ ਤੁਹਾਨੂੰ ਲੱਗਦਾ ਤੇ ਖੁੱਲਾ ਏਰੀਆ ਪਿਆ ਉੱਥੇ ਲੜੀ ਚੱਲੋ ਜੇ ਹੋਰ ਜ਼ਿਆਦਾ ਤੁਸੀਂ ਚਾਹੁੰਦੇ ਹੋ ਵੀ ਨਹੀਂ ਤਾਂ ਫਿਰ ਸਮੁੰਦਰ ਰਾਈ ਲੜ ਲਓ ਖਾਲਸਾ ਜੰਗ ਨਹੀਂ ਚਾਹੁੰਦਾ ਅਮਨ ਚਾਹੁੰਦਾ ਹਰ ਕੋਈ ਚਾਹੁੰਦਾ ਹੁੰਦਾ ਵੀ ਜਿਹੜੇ ਦੇ ਅਧਿਕਾਰ ਨੇ ਉਹਨਾਂ ਨੂੰ ਅਧਿਕਾਰ ਮਿਲ ਜਾਣ ਤੇ ਉਹ ਲੜਾਈ ਨਾ ਕਰਨ ਦੂਸਰੀ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਦੂਸਰੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਮੈਨੂੰ ਅਧਿਕਾਰ ਮਿਲੇ ਪਏ ਨੇ ਹੁਣ ਮੈਂ ਬਸ ਦੂਸਰੇ ਦੇ ਮਸਲੇ 'ਤੇ ਉਂਗਲ ਡਾਉਣੀ ਵਿੱਚ ਭਾਈ ਆਪਣੇ ਅਫਸਰ ਨੂੰ ਪੁੱਛਦਾ ਕਿ ਕਸ਼ਮੀਰ ਦਾ ਮਸਲਾ ਹੱਲ ਕਿਉਂ ਨਹੀਂ ਹੁੰਦਾ ਉਹ ਕਹਿੰਦਾ ਵੀ ਜਿਹੜੀ ਸਮੱਸਿਆ ਤੋਂ ਬਹੁਤ ਸਾਰਨੂੰ ਫਾਇਦਾ ਹੋ ਰਿਹਾ ਹੋਵੇ ਨਾ ਉਹਨੂੰ ਸਮੱਸਿਆ ਨੂੰ ਲੋਕ ਸਮੱਸਿਆ ਰੱਖਣਾ ਚਾਹੁੰਦੇ ਨੇ ਅੰਦਰ ਕਸ਼ਮੀਰ ਇੱਕ ਐਸਾ ਗਰਾਊਂਡ ਆ ਜਿੱਥੇ ਸਾਰੀਆਂ ਧਿਰਾਂ ਆਪੋ ਆਪਣੀ ਪੋਲਿਟਿਕਸ ਕਰ ਰਹੀਆਂ ਨੇ ਪਰ ਇੰਡੀਆ ਦੇ ਕਹਿੰਦਾ ਨਹੀਂ ਜੇ ਮੇਰੀ ਇਲੈਕਸ਼ਨ ਲੜਨੀ ਆ ਤਾਂ ਪਹਿਲਾਂ ਸੌਂ ਖਾ ਕੇ ਆ ਵੀ ਤੂੰ ਦੇਸ਼ ਦੀ ਏਕਤਾ ਅਖੰਡਤਾ ਰੱਖੇਗਾ ਕਾਦ ਦੇਹੀਂ ਸੌਂ ਖਾਈਏ ਅਭੀ ਤੁਹਾਡੀ ਏਕਤਾ ਅਖੰਡਤਾ ਅਜੇ ਤੜਪ ਵੱਖ ਹੋਣਾ ਚਾਹੁੰਨੇ ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਦੇ ਨੈਸ਼ਨਲ ਮੀਡੀਏ ਤੇ ਲਗਾਤਾਰ ਪਾਕਿਸਤਾਨ ਵਿਰੁੱਧ ਜਿਹੜੇ ਆ ਉਹ ਹਮਲੇ ਕੀਤੇ ਜਾ ਰਹੇ ਆ ਇਸ ਸਮੇਂ ਦੇ ਵਿੱਚ ਭਾਰਤ ਪਾਕਿਸਤਾਨ ਦੀ ਜਿਹੜੀ ਸਥਿਤੀ ਆ ਉਹ ਲਗਾਤਾਰ ਤਣਾਅਪੂਰਨ ਬਣਦੀ ਜਾ ਰਹੀ ਹੈ ਹਾਲਾਤ ਖਰਾਬ ਹੁੰਦੇ ਜਾ ਰਹੇ ਆ ਲੋਕ ਘਬਰਾਏ ਹੋਏ ਹਨ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਦਲ ਖਾਲਸਾ ਦੇ ਕਾਰਜਕਾਰੀ ਆਗੂ ਪਰਮੀ ਸਿੰਘ ਮਾਨ ਮਾਨ ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮਾਨ ਸਾਹਿਬ ਜੇ ਭਾਰਤ ਪਾਕਿਸਤਾਨ ਦੀ جنگ ਲੱਗਦੀ ਹੈ ਜਿਹੜੇ ਪੰਜਾਬ ਦੇ ਲੋਕ ਨੇ ਕਿਉਂਕਿ ਕਿਹਾ ਜਾਂਦਾ ਹੈ ਕਿ ਭਾਰਤ ਹਮੇਸ਼ਾ ਪੰਜਾਬ ਦੇ ਵਿੱਚੋਂ جنگ ਲਾਉਣ ਦੀ ਕੋਸ਼ਿਸ਼ ਕਰਦਾ ਹੈ ਪੰਜਾਬ ਇਸ ਸਮੇਂ ਕਿਵੇਂ ਦੇਖ ਰਿਹਾ ਹੈ ਕੋ ਜਿਹੜੇ ਹਾਲਾਤ ਪੈਲਗਾਮ ਹਮਲੇ ਤੋਂ ਬਾਅਦ ਬਣੇ ਨੇ ਜਿਸ ਤਰੀਕੇ ਦੇ ਨਾਲ ਦੋਵੇਂ ਪਾਸੇਓਂ ਬਿਆਨਬਾਜ਼ੀਆਂ ਹੋ ਰਹੀਆਂ ਨੇ ਨਾਰਮਲ ਪੋਲਿਟਿਸ਼ੀਅਨਸ ਤੋਂ ਲੈ ਕੇ ਪਬਲਿਕ ਦੇ ਜਿਹੜੀ ਲੋਕ ਰਾਇ ਬਣਾਈ ਜਾ ਰਹੀ ਆ ਪਾਕਿਸਤਾਨ ਦੇ ਵਿਰੁੱਧ ਜਾਂ ਪਾਕਿਸਤਾਨ ਦੇ ਜਾਂ ਇੰਡੀਆ ਦੇ ਵਿਰੁੱਧ ਕਿਉਂਕਿ ਪਾਕਿਸਤਾਨ ਵੀ ਹੁਣੇ ਮੰਨਦਾ ਹੈ ਕਿ ਅਸੀਂ ਪਿਛਲੀਆਂ ਕੁਝ ਜੰਗਾਂ ਇਹਨਾਂ ਕੋਟ ਹਾਰੇ ਡਿਫੀਟ ਸਾਡੀ ਹੋਈ ਹੈ ਪਿਛਲੀਆਂ ਕੁਝ ਜੰਗਾਂ ਤੇ ਹੁਣ ਜੋ ਤੀਜੀ ਜੰਗ ਜਾਂ ਅਗਲੀ ਜੰਗ ਲੜੇਗਾ ਤੇ ਉਹ ਡਿਫੀਟ ਅਫੋਰਡ ਨਹੀਂ ਕਰੇਗਾ ਜੀ ਉਹ ਇਸ ਟਾਈਮ ਵੀ ਆਪਣਾ ਪੂਰਾ ਜੋਰ ਲਾਏਗਾ ਔਰ ਇਸ ਵਾਰ ਜਿਹੜਾ ਉਹਦੇ ਵਿੱਚ ਬਦਲਾਅ ਆਇਆ ਕਿ ਹੁਣ ਦੋਵੇਂ ਪ੍ਰਮਾਣੂ ਮੁਲਕ ਨੇ ਹੁਣ ਸਿਰਫ ਜਿਹੜੀ ਲੜਾਈ ਆ ਉਹ ਸਾਹਮਣੇ ਆਮਣੇ ਸਾਹਮਣੇ ਖਲੋ ਕੇ ਬੰਦੂਕਾਂ ਤੋਂ ਅੱਗੇ ਵੀ ਵੱਧ ਸਕਦੀ ਜੀ ਮੈਂ ਇਹ ਨਹੀਂ ਕਿਹਾ ਵੀ ਵਧੇ ਕਿ ਉੱਥੇ ਤੱਕ ਜੇ ਲੱਗਦੀ ਆ ਤਾਂ ਅੱਗੇ ਵਧਣ ਦੇ ਚਾਂਸਸ ਹੁੰਦੇ ਨੇ ਤੇ ਜਦੋਂ ਜੰਗ ਲੱਗਦੀ ਆ ਤਾਂ ਉਹਦੇ ਵਿੱਚ ਸਿਪਾਈ ਤੇ ਦੋਵੇਂ ਪਾਸੇ ਮਰਦੇ ਨੇ ਜੀ ਹਮਲਾ ਫੈਲਾ ਤੇ ਦੋਵੇਂ ਪਾਸੇ ਜਾਂਦਾ ਜਾਂਦਾ ਪਰ ਉਹਦੇ ਨਾਲ ਮੁਲਕ ਦੀ ਇਕਨੋਮੀ ਤੇ ਜਿਹੜਾ ਉਹ ਹਿਊਮਨ ਰਿਸੋਰਸ ਆ ਜਿਹੜੇ ਆਮ ਜਨਤਾ ਆ ਉਹ ਵੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਪਿਸਦੀ ਔਰ ਉਹ ਉਦਾ ਦੇ ਉੱਤੇ ਲੱਗਦੇ ਨੇ ਸੋ جنگ ਜਿਹੜਾ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਆ ਕੋਈ ਸੋਲੂਸ਼ਨ ਨਹੀਂਗਾ ਵੀ ਇੰਨਾ ਚੀਜ਼ਾਂ ਨੂੰ ਇਸ ਤਰੀਕੇ ਨਾਲ ਡੀਲ ਕੀਤਾ ਜਾਵੇ ਸੋ ਪਹਿਲੀ ਗੱਲ ਤੇ ਸਾਡੀ ਇਹੋ ਹੀ ਆ ਵੀ ਇਹ جنگ ਨਹੀਂ ਲੱਗਣੀ ਚਾਹੀਦੀ ਪਰ ਜੇ ਇੰਡੀਆ ਤੇ ਪਾਕਿਸਤਾਨ ਨੇ ਇਹ ਮਨ ਬਣਾ ਲਿਆ ਆ ਵੀ ਨਹੀਂ ਜੇ ਅਸੀਂ ਤੇ ਇੱਕ ਵਾਰੀ ਫੇਰ ਇੱਕ ਦੂਜੇ ਨਾਲ ਆਮਣੇ ਸਾਹਮਣੇ ਹੋਣਾ ਆ ਤੇ ਸਾਹਮਣੇ ਆਮਣੇ ਸਾਹਮਣੇ ਹੋ ਤਾਂ ਪਹਿਲਾਂ ਇੱਕ ਵਾਰੀ ਰਸ਼ੀਆ ਤੇ ਯੂਕਰੇਨ ਨੂੰ ਵੇਖ ਲੈਣ ਜੀ ਇਜ਼ਰਾਈਲ ਤੇ ਗਾਜ਼ਾ ਨੂੰ ਵੇਖ ਲੈਣ ਜਿਉਂ ਉਹਨਾਂ ਨੇ ਉੱਥੇ ਜੰਗ ਲੜੀ ਹੈ ਤੇ ਉਹਨਾਂ ਦੇ ਪੱਲੇ ਕੀ ਪਿਆ ਸੋ ਜੰਗ ਨੂੰ ਹਮੇਸ਼ਾ ਅਵੋਇਡ ਕਰਨਾ ਚਾਹੀਦਾ ਪਰ ਇੰਨਾਂ ਚੀਜ਼ਾਂ ਦਾ ਪੱਕਾ ਹੱਲ ਤੇ ਹੋਈ ਹੈ ਵੀ ਜਿਹੜੇ ਇਹਨਾਂ ਦੋਵਾਂ ਮੁਲਕਾਂ ਦੇ ਵਿੱਚ ਆਪਸੀ ਡਿਸਪਿਊਟ ਨੇ ਕਿਸੇ ਟੈਰੀਟਰੀ ਨੂੰ ਲੈ ਕੇ ਜਾਂ ਕਿਸੇ ਗੱਲਾਂ ਹੋਰ ਕਿਸੇ ਕਾਰਨ ਬਾਰਡਰ ਡਿਸਪਿਊਟ ਆ ਉਹਨੂੰ ਬਹਿ ਕੇ ਮਸਲਾ ਹੱਲ ਕੀਤਾ ਜਾਵੇ ਮੇਨ ਜਿਹੜਾ ਹੈ ਨਾ ਦੋ ਮੁਲਕਾਂ ਦੇ ਡਿਸਪਿਊਟ ਆ ਕਸ਼ਮੀਰ ਦਾ ਲੈ ਕੇ ਚੱਲਦੇ ਨੇ ਹਮੇਸ਼ਾ ਹੀ ਜਦੋਂ ਜੰਗ ਦੀ ਕੋਈ ਗੱਲਬਾਤ ਆਉਂਦੀ ਹੈ ਤੇ ਕਸ਼ਮੀਰ ਉਹਦਾ ਸੈਂਟਰ ਪੁਆਇੰਟ ਹੁੰਦਾ ਪਾਕਿਸਤਾਨ ਕਹਿੰਦਾ ਵੀ ਕਸ਼ਮੀਰ ਨੂੰ ਵਿੱਚ ਲੈ ਕੇ ਗੱਲ ਕਰੋ ਇੰਡੀਆ ਕਹਿੰਦਾ ਨਹੀਂ ਕਸ਼ਮੀਰ ਨੂੰ ਵਿੱਚ ਲੈ ਕੇ ਨਹੀਂ ਅਸੀਂ ਤਾਂ ਗੱਲ ਹੀ ਇਸ ਹਿਸਾਬ ਨਾਲ ਕਰਨੀ ਹੈ ਵੀ ਕਸ਼ਮੀਰ ਸਾਡਾ ਹੈ ਪਿੱਤੂ ਬਾਹਰ ਨਿਕਲੇ ਦੇ ਵਿੱਚੋਂ ਉਹ ਜਦੋਂ ਲਿਖਦੇ ਨੇ ਟਰਮ ਤੇ ਉਹ ਮਤਲਬ ਇੰਡੀਅਨ ਓਕੂਪਾਈਡ ਕਸ਼ਮੀਰ ਲਿਖ ਦਿੰਦੇ ਨੇ ਜਦੋਂ ਇਹ ਕਸ਼ਮੀਰ ਨੂੰ ਲਿਖ ਦਿੰਦੇ ਤੇ ਲਿਖ ਦਿੰਦੇ ਪਾਕਿਸਤਾਨ ਓਕੂਪਾਈਡ ਕਸ਼ਮੀਰ ਮਤਲਬ ਇੱਕ ਚੀਜ਼ ਵਿੱਚ ਕਾਮਨ ਹੈ ਵੀ ਓਕੂਪਾਈਡ ਕਸ਼ਮੀਰ ਹੈ ਚਾਹੇ ਇੰਡੀਆ ਕਹਵੇ ਪਾਕਿਸਤਾਨ ਨੇ ਮੱਲਿਆ ਤੇ ਚਾਹੇ ਪਾਕਿਸਤਾਨ ਕਹਵੇ ਇੰਡੀਆ ਨੇ ਮੱਲਿਆ ਸੋ ਓਕੂਪਾਈਡ ਹੈ ਨਾ ਕਸ਼ਮੀਰ ਦੋਵੇਂ ਪਾਸਿਆਂ ਸੋ ਅਸਲ ਵਿੱਚ ਚਾਹੇ ਇੰਡੀਆ ਤੇ ਚਾਹੇ ਪਾਕਿਸਤਾਨ ਉਹਨਾਂ ਦੀ ਓਕੂਪੇਸ਼ਨ ਉਹ ਤਾਂ ਖਤਮ ਹੋਣੀ ਚਾਹੀਦੀ ਹੈ ਕਸ਼ਮੀਰ ਜੇ ਕਸ਼ਮੀਰੀ ਚਾਹੁੰਦੇ ਨੇ ਕਿ ਉਹ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਨੇ ਦੋਵਾਂ ਮੁਲਕਾਂ ਤੋਂ ਤੇ ਉਹਨਾਂ ਨੂੰ ਇੰਡੀਪੈਂਡੈਂਟ ਰਹਿਣ ਦੇਣਾ ਚਾਹੀਦਾ ਹੈ ਜਿਵੇਂ ਇੰਡੀਆ ਪਾਕਿਸਤਾਨ ਹੈ ਐਵੇਂ ਕਸ਼ਮੀਰ ਇੱਕ ਮੁਲਕ ਬਣ ਜਾਏਗਾ ਤੇ ਕੋਈ ਹਹਾਕਾਰ ਨਹੀਂ ਮਚਣ ਲੱਗੀ ਜੀ ਦੂਸਰੀ ਬਾਰਡਰ ਸਟੇਟ ਨਾਲ ਪੰਜਾਬ ਹੈ ਪੰਜਾਬ ਦਾ ਵੀ ਸੇਮ ਚੀਜ਼ ਹੈ ਪੰਜਾਬ ਵੀ ਚਾਹੁੰਦਾ ਪਈ ਅਸੀਂ ਇੱਕ ਇੰਡੀਪੈਂਡੈਂਟ ਮੁਲਕ ਦੇ ਤੌਰ ਤੇ ਰਹੀ ਆਜ਼ਾਦ ਮੁਲਕ ਦੇ ਤੌਰ ਤੇ ਰਹੀ ਹੈ ਜੀ ਸੋ ਜਿਹੜੇ ਰਾਈਟਸ ਨੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਅਧਿਕਾਰ ਇਹ ਤੇ ਇਹੋ ਹੀ ਬਣਦਾ ਵੀ ਇਹਨਾਂ ਖਿੱਤਿਆਂ ਦੇ ਲੋਕਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਇੰਡੀਆ ਨਾਲ ਰਹਿਣਾ ਪਾਕਿਸਤਾਨ ਨਾਲ ਰਹਿਣਾ ਜਾਂ ਤੁਸੀਂ ਆਜ਼ਾਦ ਰਹਿਣਾ ਜਿੱਧਰ ਲੋਕ ਰਾਏ ਜਾਵੇ ਤੁਸੀਂ ਉਸ ਚੀਜ਼ ਨੂੰ ਰਿਸਪੈਕਟ ਦਿਓ ਉਸ ਡਿਸੀਜਨ ਨੂੰ ਲੋਕਾਂ ਦੇ ਨੂੰ ਤੇ ਉਹਦਾ ਤਰੀਕਾ ਕਰ ਕੀ ਹੈ ਤਰੀਕਾ ਕਰ ਇਹੋ ਹੀ ਆ ਵੀ ਰੈਫਰੈਂਡਮ ਕਰਾਇਆ ਜਾਵੇ ਯੂਵੈਂਤਾ ਮਸਲਾ 1948 ਦਾ ਯੂਨ ਦੇ ਵਿੱਚ ਪਿਆ ਆ ਪਰ ਇੰਡੀਆ ਨੂੰ ਮਤਲਬ ਕਿਸੇ ਤਰੀਕੇ ਨਾਲ ਡੀਲ ਕਰਨ ਨੂੰ ਤਿਆਰ ਹੀ ਨਹੀਂਗਾ ਡੈਮੋਕਰੇਟਿਕਲੀ ਉਹ ਚਾਹੁੰਦਾ ਹੈ ਕਿ ਮੈਂ ਗਨ ਪੁਆਇੰਟ ਦੇ ਉੱਤੇ ਇਹਨੂੰ ਦਬ ਕੇ ਰੱਖਾਂ। ਜੀ ਉਹ ਜਿਹੜਾ ਗਨ ਪੁਆਇੰਟ ਜਿਹੜਾ ਇੰਡੀਆ ਲੈ ਕੇ ਆ ਰਿਹਾ ਹੈ ਇਹ ਠੀਕ ਨਹੀਂਗਾ। ਜੇ ਪਾਕਿਸਤਾਨ ਇਹਦਾ ਲੈਂਦਾ ਤੇ ਉਹ ਵੀ ਠੀਕ ਨਹੀਂਗਾ। ਸਭ ਮਸਲੇ ਡੈਮੋਕਰੈਟਿਕ ਨੇ, ਪੋਲੀਟੀਕਲ ਨੇ। ਇਹਨਾਂ ਨੂੰ ਪੋਲੀਟੀਕਲੀ ਹੀ ਹੱਲ ਕਰਨਾ ਚਾਹੀਦਾ, ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਪਰ ਜੇ ਜੰਗ ਲੱਗਦੀ ਆ ਤੇ ਉਹਦੇ ਵਿੱਚ ਪੰਜਾਬ ਨੂੰ ਇੱਕ ਇਹਨਾਂ ਦੋਵਾਂ ਮੁਲਕਾਂ ਦੀ ਪਲੇਗ੍ਰਾਉਂਡ ਨਹੀਂ ਬਣਨਾ ਚਾਹੀਦਾ। ਵੈਸੇ ਤੇ ਵਾਰ ਯੂਨ ਬੰਦ ਆਉਂਦਾ ਪਰ ਮੈਂ ਕਹੂੰਗਾ ਵੀ ਵਾਰ ਯੂਨ ਤੇ ਹੁੰਦਾ ਜਦੋਂ ਤੁਹਾਡੇ ਆਪੋ ਆਪਣੇ ਘਰਾਂ 'ਚ ਲੱਗੀ ਹੋਵੇ। ਤੁਸੀਂ ਕਸ਼ ਪੰਜਾਬ ਵੀ ਤੁਹਾਡਾ ਹਿੱਸਾ ਨਹੀਂਗਾ ਤੁਸੀਂ ਦੋ ਟੀਮਾਂ ਬਾਹਰੋਂ ਆ ਕੇ ਤੇ ਇੱਥੇ ਇੱਕ ਸਾਮਣੇ ਖੇਡਣ ਨੂੰ ਫੇਰਦੀਆਂ ਜੀ ਸੋ ਇਹ ਜਿਹੜਾ ਸਾਡੇ ਏਰੀਏ ਨੇ ਇੱਥੇ ਦੇ ਲੋਕ ਇਹ ਸਮਝਣ ਇਹ ਦੋਵਾਂ ਹੀ ਮੁਲਕਾਂ ਨੂੰ ਕਦੀ ਵੀ ਇਜਾਜ਼ਤ ਨਾ ਦੇਣ ਕਿ ਉਹ ਕਿਸੇ ਹੋਰ ਨੂੰ ਇਹਦੇ ਵਿੱਚ ਲੜਨ ਦੀ ਇਜਾਜ਼ਤ ਦੇਣ ਸੋ ਉਹਨਾਂ ਨੂੰ ਇਹ ਜਿਹੜਾ ਆਈਡੀਆ ਉਹਨੂੰ ਰੱਦ ਕਰਨਾ ਚਾਹੀਦਾ ਤੇ ਜੇ ਇੰਡੀਆ ਨੇ ਲੜਨਾ ਹੀ ਆ ਤੇ ਹਰ ਵਾਰ ਕਸ਼ਮੀਰ ਤੇ ਪੰਜਾਬ ਵੀ ਕੋ ਚੁਣਿਆ ਜਾਂਦਾ ਜੇ ਇਹਨਾਂ ਨੂੰ ਚਾਹ ਚੜਿਆ ਹੈ ਲੜਨ ਦਾ ਤੇ ਇਹਨਾਂ ਨੇ ਇੱਕ ਦੂਸਰੇ ਦੇ ਜੋਰ ਵੇਖਣੇ ਨੇ ਤੇ ਭਾਈ ਤੁਹਾਡੇ ਨਾਲ ਹੋਰ ਵੀ ਬਾਰਡਰ ਲੱਗਦੇ ਨੇ ਜਾਓ ਗੁਜਰਾਤ ਥਾਣੀ ਲੜ ਲਓ ਰਾਜਸਥਾਨ ਥਾਣੀ ਜਦੋਂ ਤੁਹਾਨੂੰ ਲੱਗਦਾ ਉੱਥੇ ਖੁੱਲਾ ਏਰੀਆ ਪਿਆ ਉੱਥੇ ਲੜੀ ਚੱਲੋ ਜੇ ਹੋਰ ਜ਼ਿਆਦਾ ਤੁਸੀਂ ਚਾਹੁੰਦੇ ਹੋ ਵੀ ਨਹੀਂ ਤਾਂ ਫਿਰ ਸਮੁੰਦਰ ਰਾਹੀਂ ਲੜ ਲਓ ਲੜ ਕੇ ਵੇਖਣਾ ਸੋ ਪਰ ਇਹਨਾਂ ਚੀਜ਼ਾਂ ਤੋਂ ਚੁਕੋ ਜਨੇ ਨਿਕਲਣਾ ਮੈਨੂੰ ਲੱਗਦਾ ਵਾਰ ਹਮੇਸ਼ਾ ਅਵੋਇਡ ਹੋਣੀ ਚਾਹੀਦੀ ਦਲ ਖਾਲਸਾ ਜੰਗ ਨਹੀਂ ਚਾਹੁੰਦਾ ਅਮਨ ਚਾਹੁੰਦਾ ਕੋਈ ਵੀ ਦੁਨੀਆ ਦਾ ਇਨਸਾਨ ਜੰਗ ਨਹੀਂ ਚਾਹੁੰਦਾ ਦਾ ਮਜਬੂਰ ਕੀਤਾ ਜਾਂਦਾ ਹਰ ਇੱਕ ਨੂੰ ਜਦੋਂ ਇੱਕ ਧਿਰ ਆਪਣੇ ਹੱਕ ਮੰਗੇ ਇਵੇਂ ਤੁਸੀਂ ਘਰਾਂ 'ਚ ਵੀ ਵੇਖੋ ਕੌਣ ਚਾਹੁੰਦਾ ਹੁੰਦਾ ਵੀ ਚਤਤ ਪਰ ਲੜਦੇ ਰਹੀਏ ਹੂੰ ਠੀਕ ਹੈ ਹਰ ਕੋਈ ਚਾਹੁੰਦਾ ਹੁੰਦਾ ਵੀ ਜਿਹੜੇ ਉਹਦੇ ਅਧਿਕਾਰ ਨੇ ਉਹਨੂੰ ਅਧਿਕਾਰ ਮਿਲ ਜਾਣ ਤੇ ਉਹ ਲੜਾਈ ਨਾ ਕਰੇ ਦੂਸਰੀ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਦੂਸਰੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ ਜਿੱਥੇ ਉਹਨਾਂ ਨੂੰ ਪਤਾ ਹੁੰਦਾ ਵੀ ਮੈਨੂੰ ਅਧਿਕਾਰ ਮਿਲੇ ਪਏ ਨੇ ਹੁਣ ਮੈਂ ਬਸ ਦੂਸਰੇ ਦੇ ਮਸਲੇ 'ਚ ਉਂਗਲ ਡਾਉਣੀ ਉਥੇ ਜਾਣ ਬੁੱਝ ਕੇ ਪੰਗਾ ਲੈਣਾ ਕਿਸੇ ਦੀ ਵਟ ਜਿਹੜੀ ਆ ਉਹ ਜਾ ਕੇ ਛਾਂਕ ਦੋ ਕਿਤੇ ਜਾ ਕੇ ਬੰਨਾ ਚੁੱਕ ਕੇ ਇੱਧਰ ਕਰ ਦੋ ਇੱਧਰ ਦਾ ਇੱਧਰ ਕਰ ਦੋ ਕੋਈ ਸੰਦ ਸਿਹੜਾ ਆਪਣਾ ਉਹਦੇ ਏਰੀਆ 'ਚ ਵਾਰ ਦੋ ਉਹਦਾ ਆਪਣੇ ਨਾਲ ਉਹ ਜੋ ਮੌਲਕ ਉਹ ਨੇ ਜਿਹੜੇ ਚਾਹੁੰਦੇ ਨੇ ਵੀ ਯੰਗ ਨਾ ਹੋਵੇ ਪਰ ਕਈਆਂ ਨੂੰ ਆਦਤ ਪੈ ਗਈ ਉਹਨਾਂ ਦੀ ਪੋਲਿਟਿਕਸ ਤੇ ਉਹਦੇ 베이스 ਦੇ ਉੱਤੇ ਚੱਲਦੀ ਹੈ ਉਹਨਾਂ ਨੂੰ ਲੱਗਦਾ ਵੀ ਜੇ ਇਹ ਕਨਫਲਿਕਟ ਖਤਮ ਹੋ ਜਾਣਗੇ ਤੇ ਫਿਰ ਤੇ ਸਾਡੀ ਪੋਲਿਟਿਕਸ ਰੁਕ ਜੇਗੀ ਇੱਕ ਸਾਫ ਦੇ ਨਾਲ ਮੈਨੂੰ ਇੱਕ ਵੈਬ ਸੀਰੀਜ਼ ਦਾ ਨਾ ਡਾਇਲੌਗ ਚੇਤੇ ਆਉਂਦਾ ਬੜਾ ਵਧੀਆ ਆ ਮੈਂ ਇਹ ਤੁਹਾਨੂੰ ਕਹਿੰਦਾ ਲੋਕ ਵੈਬ ਸੀਰੀਜ਼ਾਂ ਵੇਖਣ ਪਰ ਕਈ ਵਾਰੀ ਡਾਇਲੌਗ ਮੈਂ ਫੋਨ ਤੇ ਚੱਲਦਾ ਵੀ ਤੇ ਰੌਣਕ ਸੀਨ ਆ ਗਿਆ ਆ ਉਹਦੇ ਜੋ ਕਸ਼ਮੀਰ ਦੀ ਗੱਲ ਕਰਦਾ ਉਹ ਕਹਿੰਦਾ ਵੀ ਕਸ਼ਮੀਰ ਦਾ ਮਸਲਾ ਹੱਲ ਕਿਉਂ ਨਹੀਂ ਆਦਾ ਜੀ ਇੱਕ ਸਿਪਾਹੀ ਆਪਣੇ ਅਫਸਰ ਨੂੰ ਪੁੱਛਦਾ ਵੀ ਕਸ਼ ਉਹ ਕਹਿੰਦਾ ਵੀ ਜਿਹੜੀ ਸਮੱਸਿਆ ਤੋਂ ਬਹੁਤ ਸਾਰਿਆਂ ਨੂੰ ਫਾਇਦਾ ਹੋ ਰਿਹਾ ਹੋਵੇ ਨਾ ਉਹਨੂੰ ਸਮੱਸਿਆ ਨੂੰ ਲੋਕ ਸਮੱਸਿਆ ਰੱਖਣਾ ਚਾਹੁੰਦੇ ਨੇ ਹਾਂ ਆਂਦਾ ਕਸ਼ਮੀਰ ਇੱਕ ਐਸਾ ਗਰਾਊਂਡ ਆ ਜਿੱਥੇ ਸਾਰੀਆਂ ਧਿਰਾਂ ਆਪੋ ਆਪਣੀ ਪੋਲਿਟਿਕਸ ਕਰ ਰਹੀਆਂ ਨੇ ਤੇ ਉਹ ਨਹੀਂ ਚਾਹੁੰਦੀਆਂ ਇਹ ਮਸਲਾ ਹੱਲ ਹੋਵੇ ਸੋ ਮੈਨੂੰ ਲੱਗਦਾ ਹੈ ਕਿ ਮਸਲੇ ਨੂੰ ਹੱਲ ਕਰਨ ਵਾਲੇ ਪਾਸੇ ਤੋਂ ਨਾ ਜਿਹਦਾ ਇਕੱਲਾ ਦਲ ਖਾਲਸਾ ਹੀ ਨਹੀਂ ਮੈਨੂੰ ਲੱਗਦਾ ਕੋਈ ਵੀ ਦੁਨੀਆ ਦਾ ਜਿਹੜਾ ਸਿਹਰਦ ਇਨਸਾਨ ਆ ਉਹਦੀ ਇਹੋ ਹੀ ਅਪਰੋਚ ਹੋਏਗੀ ਵੀ ਜੰਗ ਨਾ ਲੱਗੇ ਇੱਕ ਦੂਸਰੇ ਨਾਲ ਨਾਲ ਲੜਿਆ ਜਾਵੇ ਸ਼ਾਂਤਮਈ ਤਰੀਕੇ ਨਾਲ ਰਿਹਾ ਜਾਵੇ ਪਰ ਰਿਹਾ ਤਾਂ ਜਾਵੇਗਾ ਜੇ ਇੱਕ ਦੂਸਰੇ ਦੇ ਰਾਈਟਸ ਦੀ ਇੱਜ਼ਤ ਕਰਾਂਗੇ ਆਦਰਵਾਇਜ਼ ਤਾਂ ਫਿਰ ਜੰਗ ਤਾਂ ਲੱਗੇਗੀ 40 ਸਾਲ ਹੋ ਗਏ ਨੇ ਦਲ ਖਾਲਸਾ ਨੂੰ ਖਾਲਿਸਤਾਨ ਦੇ ਉੱਤੇ ਮਰਦਿਆਂ ਨੂੰ ਦਲ ਖਾਲਸਾ ਹਰ ਇੱਕ ਸਾਲ ਖਾਲਿਸਤਾਨ ਦੇ ਨਾਮ ਨਾ ਮੇਤੇ ਰੂਸ ਮਾਰਚ ਵਿੱਚ ਕੱਢ ਮਾਰਚ ਵਿੱਚ ਕੱਢਦਾ ਜਦੋਂ ਇਹ ਮਾਰਚ ਕੱਢਦੇ ਹਾਂ ਉਦੋਂ ਇਹ ਨਾਅਰੇ ਲੈ ਜਾਂਦੇ ਆ ਅਸੀਂ ਲੈ ਕੇ ਰਾਵਾਂਗੇ ਖਾਲਿਸਤਾਨ ਅਸੀਂ ਲੜ ਕੇ ਲਾਵਾਂਗੇ ਖਾਲਿਸਤਾਨ ਕਿ ਖਾਲਿਸਤਾਨ ਦੀ ਲੜਾਈ ਕਿਹੋ ਜਿਹੀ ਹੋ ਸਕਦੀ ਦਲ ਖਾਲਸਾ ਦੀ ਲੜਨ ਦਾ ਤਰੀਕਾ ਘਾਰ ਪੁੱਛ ਰਿਹਾ ਜਾਂ ਮੈਟ੍ਰਿਕਾ ਪੁੱਛ ਰਿਹਾ ਕਿ ਤੁਸੀਂ ਅਮਨ ਚਾਹੁੰਦੇ ਹੋ ਜਾਂ ਜੰਗ ਨਹੀਂ ਚਾਹੁੰਦੇ ਪਰ ਇਹ ਲੜਾਈ ਹੋਊਗੀ ਕਿਸ ਤਰੀਕੇ ਦੀ ਤੁਹਾਡੀ ਕਿਉਂਕਿ 40 ਸਾਲ ਹੋ ਗਏ ਜਦੋਂ ਸਾਡਾ ਸਟਾਰਟ ਕੀਤਾ ਮੈਂ ਇਹ ਕਹਿ ਰਿਹਾ ਵੀ ਜਦੋਂ ਇਹੋ ਜਿਹੇ ਕਨਫਲਿਕਟਸ ਹੁੰਦੇ ਨੇ ਤੇ ਇਹਨਾਂ ਨੂੰ ਹੱਲ ਕਰਨ ਦੀ ਮੇਨ ਜ਼ਿੰਮੇਵਾਰੀ ਵੱਡੀ ਧਿਰਦੀ ਹੁੰਦੀ ਜਿਵੇਂ ਸਾਡੇ ਵਾਲੇ ਕੇਸ ਦੇ ਵਿੱਚ ਜੰਗ ਕਿੱਧਰ ਨੂੰ ਲੈ ਕੇ ਜਾਣੀ ਕਨਫਲਿਕਟ ਨੂੰ ਕਿਸ ਤਰੀਕੇ ਨਾਲ ਹੱਲ ਕਰਨਾ ਇਹਦੀ ਵੱਡੀ ਰਿਸਪੌਂਸਿਬਿਲਟੀ ਇੰਡੀਅਨ ਸਟੇਟ ਦੇ ਉੱਤੇ ਆ ਨਾ ਕਿ ਪੰਜਾਬ ਦੇ ਉੱਤੇ ਤੇ ਸਿੱਖਾਂ ਦੇ ਉੱਤੇ ਜੇ ਇਵਨ ਜਿਹੜਾ ਮੈਂ ਕੱਲ੍ਹ ਤੋਂ ਐਲਾਨਨਾਮੇ ਤੇ ਤੁਹੀਂ ਗੱਲ ਕੀਤੀ ਤੁਸੀਂ ਉਹ ਡਾਕੂਮੈਂਟ ਵੀ ਪੜੋ ਉਹ 86 ਦਾ ਜਾਰੀ ਹੋਇਆ ਜੀ ਤੇ 86 ਤੋਂ 2 ਸਾਲ ਪਹਿਲਾਂ 1.5 ਸਾਲ ਪਹਿਲਾਂ ਉਤੋਂ ਅਸੀਂ ਦਰਬਾਰ ਸਾਹਿਬ ਦੇ ਉੱਤੇ ਇੰਡੀਆ ਦਾ ਹਮਲਾ ਵੇਖ ਚੁੱਕੇ ਹਾਂ ਦਿੱਲੀ ਦੇ ਵਿੱਚ ਸਾਡੀ ਕਤਲੇਆਮ ਹੋ ਚੁੱਕਿਆ ਹੈ ਪਰ ਉਸ ਦੇ ਬਾਵਜੂਦ ਸਿੱਖ ਜਦੋਂ ਉਸ ਦੇ ਵਿੱਚ ਲਿਖਦੇ ਨੇ ਤੇ ਉਹ ਕਹਿੰਦੇ ਨੇ ਵੀ ਅਸੀਂ ਅਜਾਈਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਹਾਂ ਇੰਡੀਆ ਸਾਡੇ ਨਾਲ ਬਹਿ ਕੇ ਗੱਲ ਕਰੇ ਜੀ ਸੋ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਇੰਡੀਆ ਇਸ ਮਸਲੇ ਨੂੰ ਪੀਸਫੁਲੀ ਹੱਲ ਕਰੇ ਅਰ ਜੇ ਇੰਡੀਆ ਇਸ ਨੂੰ ਵਾਰ-ਵਾਰ ਇਗਨੋਰ ਕਰੇਗਾ ਜਾਂ ਇਹਨੂੰ ਵਾਰ-ਵਾਰ ਦਬੇਗਾ ਜਾਂ ਇਹ ਤੇ ਵਾਰ-ਵਾਰ ਰਿਪਰੈਸ਼ਨ ਕਰੇਗਾ ਤੇ ਫਿਰ ਲੋਕ ਜਮ ਮਤਲਬ ਜਿਹੜਾ ਸਾਡਾ ਇੱਕ ਸਾਨੂੰ ਗੁਰਸਤਾ ਹਸਤਾ ਹੁੰਦਾ ਵੀ ਆ ਵੀ ਜਬੇ ਬਾਣ ਲੱਗ ਗਿਆ ਤਬੇ ਰੋਸ ਜਾਗਾ ਵੀ ਜੇ ਤੁਸੀਂ ਇਸ ਤਰੀਕੇ ਨਾਲ ਕਰੇ ਜਾਓਗੇ ਫਿਰ ਰੋਸ ਤਾਂ ਉੱਠੇਗਾ ਹੀ ਸੋ ਮੂਵਮੈਂਟ ਹਰ ਤਰ੍ਹਾਂ ਦੀ ਚਲਦੀ ਹੁੰਦੀ ਹੈ ਹਥਿਆਰਬੰਦ ਮੂਵਮੈਂਟ ਵੀ ਆਜ਼ਾਦੀ ਦੀ ਮੂਵਮੈਂਟ ਹੁੰਦੀ ਹੈ ਡੈਮੋਕ੍ਰੈਟਿਕ ਮੂਵਮੈਂਟ ਵੀ ਆਜ਼ਾਦੀ ਦੀ ਮੂਵਮੈਂਟ ਹੁੰਦੀ ਹੈ ਸੋ ਦਲ ਖਾਲਸਾ ਹਾਲ ਦੀ ਘੜੀ ਪੀਸਫੁਲ ਡੈਮੋਕ੍ਰੈਟਿਕ ਮੂਵਮੈਂਟ ਦੀ ਪ੍ਰਤੀਨਿਧਤਾ ਕਰਦਾ ਹੈ ਪਰ ਜਿਹੜੇ ਸਾਡੇ ਸੰਘਰਸ਼ੀਲ ਯੋਧੇ ਜਿਨ੍ਹਾਂ ਨੇ ਹਥਿਆਰ ਚੁੱਕ ਕੇ ਇੰਡੀਅਨ ਸਟੇਟ ਦਾ ਮੁਕਾਬਲਾ ਕੀਤਾ ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ ਉਹਨਾਂ ਨੂੰ ਇੰਡੀਆ ਨੇ ਮਜਬੂਰ ਕੀਤਾ ਉਹ ਆਪਣੇ ਹੱਕ ਲੈਣ ਲਈ ਲੜੇ ਨੇ ਤੇ ਜੇ ਇੰਡੀਆ ਗੱਲ ਨੂੰ ਅਣ ਸੁਣਿਆ ਕਰੇਗਾ ਤੇਨ ਫਿਊਚਰ ਵੀ ਲੋਕ ਹੋ ਸਕਦਾ ਫਿਰ ਦੁਬਾਰਾ ਆਪਣੇ ਹੱਥਾਂ ਤੇ ਜ ਹਥਿਆਰ ਚੁੱਕਣ ਪਰ ਇਹ ਰਿਸਪਾਂਸਿਬਿਲਟੀ ਇੰਡੀਆ ਤੇ ਅਕਾ ਲੋਕਾਂ ਨੂੰ ਮਜਬੂਰ ਨਾ ਕਰੇ ਇਸ ਮਸਲੇ ਨੂੰ ਪੀਸਫੁਲੀ ਬੈਠ ਕੇ ਹੱਲ ਕਰੇ ਜੀ ਅਸੀਂ ਦੇਖ ਰਹੇ ਹਾਂ ਕਿ ਪੀਐਮ ਮੋਦੀ ਵੱਲੋਂ ਹਾਈ ਲੈਵਲ ਦੀ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਉਹਨਾਂ ਤਿੰਨਾਂ ਸੈਨਾਵਾਂ ਨੂੰ ਖੁੱਲੀ ਛੁੱਟੀ ਦੇਤੀ ਆ ਫ੍ਰੀ ਹੈਂਡ ਦਿੱਤਾ ਕਿ ਤੁਸੀਂ ਆ ਆਪਣੇ ਤਰੀਕੇ ਨਾਲ ਆਪਣੇ ਟਾਰਗੇਟ ਮਿੱਥੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜੰਗ ਹੋਊਗੀ ਕਿ ਜਾਂ ਇਹਦੇ ਕੋਈ ਸਟੇਜ ਜਾਂ ਕੋਈ ਦਾ ਮਾਹੌਲ ਕੁਝ ਹੋਰ ਤਰੀਕੇ ਦਾ ਹੋ ਸਕਦਾ। ਵੇਖੋ ਇਹ ਨਾ ਈਜ਼ੀ ਨਹੀਂ ਹੁੰਦਾ ਸਦਾ ਕਹਿ ਦਨਾ ਵੀ ਜੰਗ ਲੱਗ ਗਈ ਮੈਂ ਫੇਰ ਕਹਿ ਰਹੇ ਆਂ ਵੀ ਦੋਵੇਂ ਪਾਸੇ ਚ ਦਬਕੇ ਵਜ ਰਹੇ ਨੇ। ਇਹਨਾਂ ਨੇ ਜਿਵੇਂ ਤੁਸੀਂ ਕਹਿਤਾ ਪੀਐਮ ਉਹਦੇ ਨੇ ਕਹਿਤਾ ਖੁੱਲਾ ਹੱਥ ਦੇਤਾ ਆਪਣੀ ਸਾਰਾ ਨੂੰ। ਇੱਕ ਤਰੀਕੇ ਨਾਲ ਦੋ ਜਣ ਡਰਾਵਾ ਹੁੰਦਾ। ਜੰਗ ਲੜਨੀ ਇਹ ਨਹੀਂ ਸੌਖੀ ਨਹੀਂ ਪਈ ਹੁੰਦੀ। ਜਦੋਂ ਜੰਗ ਲੱਗਦੀ ਜਿਵੇਂ ਮੈਂ ਪਹਿਲਾਂ ਕਿਹਾ ਤੁਹਾਡਾ ਸਾਰਾ ਧਾਣਾ ਬਾਣਾ ਹਿੱਲਦਾ। ਜੀ। ਠੀਕ ਹੈ ਉਹਦੇ ਵਿੱਚ ਕਿੰਨਾ ਨੁਕਸਾਨ ਆ ਇਕਨੋਮਿਕਲ ਜਾਂ ਤੁਹਾਡੀ ਗਰਾਊਂਡ ਤੱਕ ਨੁਕਸਾਨ ਬਹੁਤ ਕੁਝ ਹੁੰਦਾ ਹੈ ਸੋ ਜੰਗ ਲੜਨੀ ਨਹੀਂ ਤੁਮੇਨ ਲੱਗਦਾ ਹੈ ਕਿ ਐਡੀ ਛੇਤੀ ਇਹ ਜੰਗ ਵਾਲੀ ਪੋਜੀਸ਼ਨ ਤੇ ਨਹੀਂ ਜਾਣਗੇ ਦੋਵੇਂ ਮੁਲਕ ਤੇ ਇਹਨਾਂ ਨੂੰ ਜਾਣਾ ਵੀ ਨਹੀਂ ਚਾਹੀਦਾ ਮਸਲੇ ਨੂੰ ਹੱਲ ਕਰਨਾ ਚਾਹੀਦਾ ਪਰ ਜੇ ਫਿਰ ਕਰਾਂਗੇ ਜੇ ਲੜਨ ਤੇ ਆ ਹੀ ਗਏ ਫਿਰ ਇਹਨਾਂ ਡੱਕ ਵੀ ਕੌਣ ਸਕਦਾ ਤੇ ਜੇ ਤੁਸੀਂ ਦੁਨੀਆਵੀ ਤੌਰ ਤੇ ਵੇਖੋਗੇ ਤਾਂ ਡੱਕਨ ਦੇ ਵਿੱਚ ਜੇ ਇਹ ਸਾਰੇ ਮਸਲੇ ਦੇ ਵਿੱਚ ਕੋਈ ਸ਼ਕਸ਼ਮ ਆ ਤੇ ਉਹ ਅਮਰੀਕਾ ਹੈ ਬਾਕੀ ਦੁਨੀਆ ਦੇ ਵਿੱਚ ਤੁਸੀਂ ਵੇਖੋ ਜਿੱਥੇ ਇਹ ਜੰਗ ਲੱਗੀ ਹੈ ਉੱਥੇ ਮੇਨ ਪਲੇਅਰ ਬੇਸ਼ੱਕ ਉਹ ਦੋ ਜਾਣੇ ਜਿਹੜੇ ਦੋ ਮੁਲਕ ਲੜ ਰਹੇ ਨੇ ਉਹ ਨੇ ਪਰ ਮੈਨ ਉਥੇ ਉਸ ਜੰਗ ਨੂੰ ਇਧਰ ਖੜਨਾ ਕਿ ਇਧਰ ਖੜਨਾ ਅਮਰੀਕਾ ਰੋਲ ਪਲੇ ਕਰਦਾ ਤੇ ਬਹੁਤ ਵੱਡਾ ਤੇ ਹੁਣ ਵੀ ਜਿਹੜੇ ਇਹ ਦੋ ਇਨਸੀਡੈਂਟ ਵਾਪਰੇ ਨੇ ਚਾਹ ਪਹਿਲ ਕੰਮ ਤੇ ਚਾਹ ਜਦੋਂ ਸਿੱਖਾਂ ਦਾ ਕਤਲਿਆਮ ਹੋਇਆ ਦੋਵਾਂ ਵਾਰੀ ਇੱਕ ਗੱਲ ਕਾਮਨ ਆ ਵੀ ਅਮਰੀਕਾ ਦਾ ਇੱਕ ਟਾਈਮ ਪ੍ਰੈਜ਼ੀਡੈਂਟ ਇਥੇ ਹੀ ਤੇ ਦੂਸਰੀ ਵਾਰੀ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਵਿੱਚ ਸੋ ਮਤਲਬ ਉਹ ਲੋਕ ਵੀ ਸ਼ਾਇਦ ਇਹਨਾਂ ਮੁਲਕਾਂ ਨੂੰ ਸਨੇਹ ਦੇਣੇ ਚਾਹੁੰਦੇ ਨੇ ਵੀ ਤੁਸੀਂ ਸਾਡੇ ਹੱਕਾਂ ਨੂੰ ਇਗਨੋਰ ਨਾ ਕਰੋ ਇਹਨਾਂ ਨੂੰ ਵੇਖੋ ਇਧਰ ਧਿਆਨ ਖਿੱਚਣਾ ਚਾਹੁੰਦੇ ਨੇ ਜਾਂ ਕੀ ਕਰਨਾ ਚਾਹੁੰਦੇ ਨੇ ਤੇ ਉਹਨਾਂ ਦੀ ਮਨਸ਼ਾ ਹੈ ਬਟ ਮੇਰਾ ਕਹਿੰਦਾ ਮਤਲਬ ਹੈ ਵੀ ਜਦੋਂ ਇਹੋ ਜਿਹਾ ਘਟਰਾਵਾ ਵਾਪਰਦਿਆਂ ਨੇ ਉਦੋਂ ਅਮਰੀਕਾ ਦਾ ਕੋਈ ਨਾ ਕੋਈ ਉੱਚ ਅਧਿਕਾਰੀ ਇੱਥੇ ਹੁੰਦਾ ਤੇ ਤੀਜਾ ਤੁਹਾਨੂੰ ਯਾਦ ਹੋਊਗਾ ਜਦੋਂ ਟਰੰਪ ਆਇਆ ਸੀ ਉਹ ਤੇ ਦਿੱਲੀ ਚ ਅੱਗਾ ਲੱਗੀਆਂ ਜੀ ਸੋ ਮਤਲਬ ਅਮਰੀਕਾ ਇੱਕ ਵੱਡਾ ਪਲੇਅਰ ਹੈ ਜਿਹਦੇ ਵੱਲ ਸ਼ਾਇਦ ਦੁਨੀਆ ਆਪਣਾ ਧਿਆਨ ਖਿੱਚਣਾ ਚਾਹੁੰਦੀ ਆ ਸੋ ਜੰਗ ਜਿਹੜੀ ਆ ਉਹ ਮਸਲੇ ਦਾ ਹੱਲ ਨਹੀਂ ਆ ਬੈਕ ਗੱਲਬਾਤ ਨਿਬੇੜਨੀ ਚਾਹੀਦੀ ਆ ਔਰ ਵੋਲਟ ਪਾਵਰਸ ਨੇ ਇਹਦੇ ਚ ਆਪਣਾ ਪੰਦਾ ਰੋਲ ਅਦਾ ਕਰਨਾ ਚਾਹੀਦਾ। ਪਹਿਲੇ ਗਾਮ ਦੀ ਘਟਨਾ ਤੋਂ ਬਾਅਦ ਤੁਰੰਤ ਜਿਹੜੀ ਸਿੰਧੂ ਜਲ ਸੰਧੀ ਉਹ ਤੋੜੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਅਸੀਂ ਪਾਣੀ ਹੁਣ ਪਾਕਿਸਤਾਨ ਨੂੰ ਨਹੀਂ ਭੇਜਾਂਗੇ। ਕਿ ਜਿਹੜਾ ਰਾਇਪੇਰੀਨ ਕਾਨੂੰਨ ਆ ਇਹ ਵਾਕਈ ਕਾਨੂੰਨ ਹੈ ਕਿ ਜਾਂ ਕੋਈ ਸਿਧਾਂਤ ਹੈ ਕਿ ਜਿਹਨੂੰ ਤੋੜ ਕੇ ਪਾਕਿਸਤਾਨ ਭਾਰਤ ਜਿਹੜਾ ਪਾਕਿਸਤਾਨ ਦਾ ਪਾਣੀ ਰੋਕ ਸਕਦਾ ਹੈ। ਨਹੀਂ ਜਿਹੜਾ ਰਾਇਪੇਰੀਆ ਨਾ ਇਹਦੇ ਨਾਲ ਤਿੰਨ ਟਰਮਸ ਐਕਚੁਅਲੀ ਚ ਜੁੜਦੀਆਂ ਨੇ। ਜੀ ਸਭ ਤੋਂ ਪਹਿਲਾਂ ਜੋੜਦੇ ਨੇ ਰਾਇਪੇਰੀਨ ਪ੍ਰਿੰਸੀਪਲਸ ਸਿਧਾਂਤ ਜਿਹੜੇ ਆ ਜਾਂਦੇ ਨੇ। ਫਿਰ ਉਹ ਬਣਦਾ ਰਾਇਪੇਰੀਨ ਲਾਅਸ ਕਾਨੂੰ ਤੇਜਰਾਈਪੇਰੀਅਨ ਰਾਈਟਸ ਵੀ ਹੁੰਦੇ ਨੇ ਜਿਹੜੇ ਉਹਨਾਂ ਦੇ ਅਧਿਕਾਰ ਹੁੰਦੇ ਨੇ ਰਾਈਪੇਰੀਅਨ ਇਹ ਤਿੰਨੇ ਟਾਊਨਸ ਹੈਗੀਆਂ ਨੇ ਆਪੋ ਆਪਣੇ ਥਾਂ ਤੇ ਔਰ ਬਹੁਤਾਤ ਦੁਨੀਆ ਦੇ ਵਿੱਚ ਰਾਈਪੇਰੀਅਨ ਪ੍ਰਿੰਸੀਪਲਸ ਦੇ ਬੇਸਡ ਦੇ ਉੱਤੇ ਰਾਈਪੇਰੀਅਨਸ ਲਾਜ਼ ਫੋਲੋ ਕੀਤੇ ਜਾਂਦੇ ਔਰ ਇਹ ਕਹਾ ਜਾਂਦਾ ਹੈ ਕਿ ਜਿਹੜੇ ਖਿੱਤੇ ਦੇ ਵਿੱਚੋਂ ਕੋਈ ਵੀ ਵਾਟਰ ਬਾਡੀ ਲੰਘਦੀ ਆ ਜੇ ਵਾਟਰ ਬਾਡੀ ਮੌਜੂਦ ਹੈ ਜਿਹੜੇ ਖਿੱਤੇ ਦੇ ਉੱਤੇ ਉਸ ਖਿੱਤੇ ਦੇ ਲੋਕਾਂ ਦਾ ਉਹਦੇ ਉੱਤੇ ਪਹਿਲਾ ਹੱਕ ਆ ਜੀ ਉਹਦਾ ਇੱਕ ਕਾਰਨ ਆ ਉਹ ਐਵੇਂ ਨਹੀਂ ਦੇਤਾ ਉਹਨਾਂ ਨੂੰ ਹੱਕ ਵੀ ਤੁਹਾਡਾ ਹੱਕ ਆ ਮਤਲਬ ਜਦੋਂ ਸਾਡੇ ਆਪਣੇ ਪੰਜਾਬ ਦਾ ਵਿੱਚ ਆਪਾਂ ਮੈਂ ਤੁਹਾਨੂੰ ਇਹਦੇ ਵਿੱਚ ਗੱਲ ਕਰਾਂ ਇੰਡਸ ਵਾਟਰ ਟ੍ਰੀਟੀ ਤੇ ਜੇ ਬਹੁਤ ਗਾਂ ਦੀ ਗੱਲ ਹੈ ਇੰਡੀਆ ਤੋੜ ਨਹੀਂ ਸਕਦਾ ਇਸ ਤਰੀਕੇ ਨਾਲ ਜੀ ਕਿਉਂਕਿ ਉਸ ਇੰਡਸ ਵਾਟਰ ਟ੍ਰੀਟੀ ਦੇ ਵਿੱਚ ਤਿੰਨ ਪਲੇਅਰਸ ਨੇ ਇੰਡੀਆ ਪਾਕਿਸਤਾਨ ਐਂਡ ਵਰਲਡ ਬੈਂਕ ਵੀ ਜੀ ਸੋ ਉਹ ਇੰਨਾ ਸੌਖਾ ਨਹੀਂ ਪਿਆ ਇੰਡੀਆ ਨੂੰ ਵੀ ਮੈਂ ਆਪਣੇ ਵੱਲੋਂ ਕੈਨਸਲ ਕਰਤੀ ਜੇ ਅੱਜ ਤੋਂ ਬਾਅਦ ਮੈਂ ਪਾਣੀ ਵਾਲ ਬੰਨ ਮਾਰ ਦਾਂਗਾ ਤੇ ਪਾਕਿਸਤਾਨ ਨੂੰ ਪਾਣੀ ਨਹੀਂ ਜਾਂਦਾਗਾ ਇੰਡੀਆ ਸੌਖਾ ਐਡੀ ਸੌਖੀ ਖੇਡ ਨਹੀਂਗੀ ਇਹ ਆਪਣੇ ਲੋਕਾਂ ਨੂੰ ਕੇਰੀ ਖੁਸ਼ ਕਰਨ ਦੇ ਲਈ ਪੋਲੀਟੀਸ਼ੀਅਨਸ ਇਹੋ ਜਿਹੇ ਬਿਆਨ ਦੇ ਦਿੰਦੇ ਨੇ ਬਟ ਇਹਨਾਂ ਦੀ ਇੰਪਲੀਮੈਂ ਜਿਹੜਾ ਸਾਡਾ ਪੰਜਾਬ ਦਾ ਤੇ ਇਵਨ ਰਾਜਸਥਾਨ ਦਾ ਤੁਸੀਂ ਕੇਸ ਵੇਖੋ ਜਦੋਂ ਆਪਣੇ ਪਾਣੀਆਂ ਦੀ ਰਾਇਲਟੀ ਦੀ ਮੰਗ ਕਰਦੇ ਆਂ ਵੀ ਰਾਜਸਥਾਨ ਨੂੰ ਪਾਣੀ ਜਾਂ ਹਰਿਆਣੇ ਨੂੰ ਪਾਣੀ ਨਹੀਂ ਜਾਣਾ ਚਾਹੀਦਾ ਤੇ ਲੋਕ ਇੱਕ ਗੱਲ ਕਹਿੰਦੇ ਨੇ ਵੀ ਯਾਰ ਉਧਰ ਵੀ ਤਾਂ ਲੋਕ ਹੀ ਵੱਸਦੇ ਨੇ ਇਨਸਾਨ ਹੀ ਵੱਸਦੇ ਨੇ ਉਧਰ ਵੀ ਤਾਂ ਖੇਤੀਬਾੜੀ ਹੁੰਦੀ ਆ ਉਹਨਾਂ ਨੂੰ ਪਾਣੀ ਦੇ ਵੀ ਦੋਗੇ ਤਾਂ ਕੀ ਹੋਊਗਾ ਮਤਲਬ ਇੱਕ ਇਮੋਸ਼ਨਲ ਕਾਰਡ ਖੇਡਿਆ ਜਾਂਦਾ ਪਰ ਜਿਹੜੀ ਮੈਂ ਗੱਲ ਤੇ ਆ ਰਿਹਾ ਵੀ ਜਿਹੜੇ ਲੌਸ ਬਣਦੇ ਨੇ ਵੀ ਉਸ ਖਿੱਤੇ ਦੇ ਲੋਕਾਂ ਦਾ ਅਧਿਕਾਰ ਕਿਉਂ ਆ ਉਹਦਾ ਕੁਝ ਕਾਰਨ ਆ ਉਹਦਾ ਬੇਸਿਕ ਕਾਰਨ ਕੀ ਆ ਉਹ ਕਹਿੰਦੇ ਨੇ ਵੀ ਮੰਨ ਲਓ ਸਤਲੁਜ ਦਰਿਆ ਪੰਜਾਬ ਦੇ ਵਿੱਚੋਂ ਲੰਘ ਰਿਹਾ ਠੀਕ ਹੈ ਹੁਣ ਇਹ ਪਿੱਛੇ ਹਿਮਾਚਲ ਤੋਂ ਆਉਂਦਾ ਇਹਦਾ ਮਤਲਬ ਇਹਦੇ ਉੱਤੇ ਹਿਮਾਚਲ ਦਾ ਹੱਕ ਵੀ ਹੈ ਜੀ ਜਦੋਂ ਪੰਜਾਬ ਚ ਐਂਟਰ ਕਰ ਜਾਂਦਾ ਹੈ ਤੇ ਪੰਜਾਬ ਦਾ ਹੱਕ ਆ ਤੇ ਜਦੋਂ ਇਹ ਪਾਕਿਸਤਾਨ ਚ ਅੱਗੇ ਚੱਲਿਆ ਜਾਏਗਾ ਤਾਂ ਉੱਥੇ ਫਿਰ ਪਾਕਿਸਤਾਨ ਦਾ ਹੱਕ ਬਣੇਗਾ ਜੀ ਤੇ ਬਾਇ ਲਾਅਸ ਇਹ ਹੁੰਦਾ ਹੈ ਵੀ ਤੁਸੀਂ ਮੈਨੂੰ ਐਗਜ਼ੈਕਟ ਅਮਾਉਂਟ ਭੁੱਲ ਗਿਆ ਮੈਂ ਗੱਲ ਨਾ ਹੋਆ ਔਨ ਰਿਕਾਰਡ ਗੱਲ ਹੈ ਸ਼ਾਇਦ 25 ਜਾਂ 75 ਦੋਵਾਂ ਚੋਂ ਕੁਝ ਏਕ ਹੈ ਵੀ ਇੰਨੇ ਪਰਸੈਂਟ ਪਾਣੀ ਫਲੋ ਹੋਣਾ ਚਾਹੀਦਾ ਉਹਦੇ ਵਿੱਚੋਂ ਜੀ ਤੁਸੀਂ ਇਹਦੇ ਉੱਤੇ ਵਧ ਨਹੀਂ ਟੱਕ ਸਕਦੇ ਠੀਕ ਹੈ ਇੱਕ ਮਾਤਰਾ ਕੁਝ ਰੱਖੀ ਹੋਈ ਹੈ ਵੀ ਜੇ ਤੁਹਾਡੇ ਏਰੀਆ ਚ ਆ ਰਿਹਾ ਆ ਤੇ ਜਿੰਨਾ ਤੁਹਾਡੇ ਏਰੀਆ ਚ ਪਾਣੀ ਵਗ ਰਿਹਾ ਹੈ ਉਸ ਰਿਵਰ ਦੇ ਵਿੱਚੋਂ ਤੁਸੀਂ ਉਹਦੇ ਚ ਇੰਨੇ ਪਰਸੈਂਟ ਵਰਤ ਸਕਦੇ ਹੋ ਬਾਕੀ ਤੁਹਾਨੂੰ ਅੱਗੇ ਛੱਡਣਾ ਪਏਗਾ ਠੀਕ ਹੈ ਇਹ ਕਾਨੂੰਨ ਨੇ ਕੁਝ ਬਣਏ ਹਾਂ ਤੁਸੀਂ ਉਦੋਂ ਡੱਕ ਸਕਦੇ ਹੋ ਜੇ ਅਗਲੇ ਦੇ ਨਾਲ ਤੁਹਾਡੀ ਕੋਈ ਟ੍ਰੀਟੀ ਹੈ ਕੋਈ ਸੰਧੀ ਹੈ ਵੀ ਭਾਈ ਚੱਲ ਜੇ ਤੁਹਾਨੂੰ ਇੰਨਾ ਚਾਹੀਦਾ ਤੂੰ ਡੱਕ ਲੈ ਤੂੰ ਬਾਕੀ ਅੱਗੇ ਇਹਨਾਂ ਦੇ ਬਟ ਉਹ ਕਹਿੰਦੇ ਨੇ ਵੀ ਕੁਦਰਤ ਨੂੰ ਮੇਨਟੇਨ ਕਰਨ ਦੇ ਲਈ ਇੰਨੇ ਪਰਸੈਂਟ ਪਾਣੀ ਹੀ ਤੁਸੀਂ ਵਰਤ ਸਕਦੇ ਹੋ ਬਾਕੀ ਤੁਹਾਨੂੰ ਅੱਗੇ ਦੇਣਾ ਪੈਂਦਾ ਹੁਣ ਜਿਹੜੀ ਸਤਲੋਜ ਆ ਉਹ ਵਗਦੀ ਜਿਵੇਂ ਮੰਨ ਲਓ ਪਿਛੋਂ ਆਈ ਪਹਾੜਾਂ ਚੋਂ ਧਰਦੀ ਆ ਉਹ ਹਿਮਾਚਲ ਤੋਂ ਪਿਛੇ ਚਲ ਜਾਂਦਾ ਉਹਦਾ ਜਿਹੜਾ ਸਰੋਤ ਆ ਹਿਮਾਚਲ ਚੋਂ ਦੀ ਹਿਮਾਚਲ ਦਾ ਉੱਤੇ ਹੱਕ ਆ ਪੰਜਾਬ ਚੋਂ ਦੀ ਪੰਜਾਬ ਦਾ ਅੱਗੇ ਹੱਕ ਆ ਅੱਗੇ ਜੇ ਪਾਕਿਸਤਾਨ ਤੇ ਚਲ ਜਾਂਦੀ ਤੇ ਉਹਦਾ ਹੱਕ ਆ ਹਰਿਆਣੇ ਦੇ ਵਿੱਚੋਂ ਦੀ ਇਹ ਨਹੀਂ ਵਗ ਰਹੀ Rajasthan ਚੋਂ ਨਹੀਂ ਵਗ ਰਹੀ ਇਸ ਕਰਕੇ ਹਰਿਆਣੇ ਤੇ Rajasthan ਦਾ ਇਹਦੇ ਪਾਣੀ ਤੇ ਕੋਈ ਹੱਕ ਨਹੀਂਗਾ ਕਾਨੂੰਨੀ ਤੌਰ ਤੇ ਉਹਦਾ ਕਾਰਨ ਇਹ ਆ ਜਿਹੜੀ ਗੱਲ ਤੇ ਮੈਂ ਆਉਣਾ ਚਾਹੁੰਦਾ ਜਿਹੜੇ ਮਾਹਰ ਨੇ ਉਹ ਕਹਿੰਦੇ ਨੇ ਵੀ ਜਿੱਥੋਂ ਦੀ ਇਹ ਬੋਡੀ ਵਗ ਰਹੀ ਆ ਉਹ ਇੱਕ ਜ਼ਮੀਨ ਮਾਲਕ ਹੈ ਪਾਣੀ ਚੱਲਦਾ ਉਹ ਉੱਥੇ ਕੁਝ ਨਹੀਂ ਹੁੰਦਾ। ਨਾ ਖੇਤੀਬਾੜੀ ਹੋਣੀ ਆ ਨਾ ਕੋਈ ਹੋਰੋਣਾ। ਉੱਥੇ ਸਿਰਫ ਪਾਣੀ ਵਗ ਰਿਹਾ। ਉਹ ਜ਼ਮੀਨ ਮਲ ਰਿਹਾ ਹੈ ਨਾ ਤੇ ਜ਼ਮੀਨ ਕਿਹਦੀ ਆ? ਉਸ ਖਿੱਤੇ ਦੀ। ਜਦੋਂ ਉਹ ਜ਼ਮੀਨ ਉਸ ਖਿੱਤੇ ਦੀ ਵਰਤ ਰਿਹਾ ਪਾਣੀ। ਉਹ ਹਿਮਾਚਲ ਦੀ ਜਾਂ ਉਹ ਸੌਰੀ ਹਰਿਆਣੇ ਦੀ ਜਾਂ ਰਾਜਸਥਾਨ ਦੀ ਤੇ ਵਰਤ ਨਹੀਂ ਰਿਹਾ। ਜ਼ਮੀਨ ਇੱਥੋਂ ਦੀ ਵਰਤ ਰਿਹਾ। ਫਿਰ ਦੂਸਰੀ ਗੱਲ ਉਹ ਕਹਿੰਦੇ ਨੇ ਵੀ ਜੇ ਮੰਨ ਲਓ ਕੱਲ ਨੂੰ ਇਹਦੇ ਵਿੱਚ ਫਲੱਡਸ ਆਉਂਦੇ ਨੇ। ਜੀ। ਉਹਦਾ ਨੁਕਸਾਨ ਕਿੰਨਾ ਹੋਣਾ? ਜਿੱਥੇ ਉਹ ਵਗਦਾ ਪਿਆ ਉਹਦੇ ਏਰੀਏ ਨੂੰ ਨੁਕਸਾਨ ਹੋਣਾ ਨਾ। ਜੀ। ਇਹ ਤੇ ਹੈ ਨਹੀਂ ਵੀ ਨੁਕਸਾਨ ਇੱਥੇ ਹੋਣਾ ਨਹੀਂ ਤੇ ਸਦਾ ਜਾ ਕੇ ਰਾਜਸਥਾਨ ਦੇ ਵਿੱਚ ਜਾਂ ਉੱਥੇ ਹਰਿਆਣੇ 'ਚ ਹੋ ਜਾਣਾ। ਉਹ ਇਸ ਏਰੀਆ ਦੇ ਲੋਕਾਂ ਨੇ ਉਹਦੀ ਮਾਰ ਚੱਲਣੀ। ਜੇ ਕਹਿੰਦੇ ਇਹਨੂੰ ਸੋਕਾ ਪਿਆ ਤੇ ਤਾਂ ਵੀ ਇਹਦੇ ਆਲੇ-ਦੁਆਲੇ ਦੇ ਲੋਕਾਂ ਦੇ ਮਤਲਬ ਪ੍ਰਭਾਵਿਤ ਹੋਣਾ ਚਾਹੀਦਾ ਸੇਮ ਪੈਣੀ ਆ ਚਾਹੀਏ ਇੱਥੇ ਨਮਕ ਵਧਣਾ ਜ਼ਮੀਨ ਦੇ 'ਚ ਇਹੋ ਜਿਹੇ ਜਿੰਨੀਆਂ ਵੀ ਕੈਲਕੂਲੇਸ਼ਨਸ ਨੇ ਕਰਕੇ ਕਹਿੰਦੇ ਨੇ ਵੀ ਜਦੋਂ ਨੁਕਸਾਨ ਉਹ ਖੇਤਾ ਚੱਲੇ ਨੁਕਸਾਨ ਉਸ ਖੇਤੇ ਦੇ ਲੋਕ ਚੱਲਣ। ਜ਼ਮੀਨ ਉਸ ਖੇਤੇ ਦੀ ਵਰਤੀ ਜਾਵੇ ਤੇ ਫਿਰ ਪਹਿਲਾ ਅਧਿਕਾਰ ਵੀ ਤੇ ਵਰਤਨ ਦਾ ਉਹਨਾਂ ਦਾ ਹੋਣਾ ਚਾਹੀਦਾ ਨਾ। ਇਹ ਤਾਂ ਇਹਨਾਂ ਵੀ ਨੁਕਸਾਨ ਹੋ ਚੱਲਣ ਤੇ ਵਰਤੇ ਕੋਈ ਹੋਰ ਸੋ ਇਸ ਗੱਲ ਤੇ ਆ ਕੇ ਜਿਹੜੀ ਉਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਿਹੜਾ ਜਿਹੜੇ ਇਹਨਾਂ ਨੇ ਪਾਣੀ ਡੱਕਣ ਦੀ ਧਮਕੀ ਮਾਰੀ ਆ ਉਹ ਇਹ ਨਹੀਂ ਸੌਖੀ ਨਹੀਂ ਗੀ ਇਹ ਕੁਦਰਤੀ ਤੌਰ ਤੇ ਵੀ ਗਲਤ ਹੈ ਔਰ ਬਾਇਰ ਰਾਈਪੇਰੀਅਨਸ ਲਾ ਵੀ ਇੰਡੀਆ ਇਸ ਤਰੀਕੇ ਨਾਲ ਨਹੀਂ ਕਰ ਸਕਦਾ ਸੋ ਇਹ ਕੰਮ ਜਿਹੜੇ ਆ ਉਹ ਨਹੀਂ ਇਹਨਾਂ ਨੇ ਐਵੇਂ ਗੱਦੜ ਤਾਂ ਮੈਂ ਕਹਿਣੀ ਮੁੱਖ ਜੀ ਯਾਰ ਰਿਪੋਰਟ ਤੁਸੀਂ ਵੇਖੀ ਐ ਸਪੋਰਟ ਦੇ ਵਿੱਚ ਦਲ ਖਾਲਸਾ ਨੇ ਆਪਣਾ ਜਿਹੜਾ ਇੱਕ ਸਟਾਂਸ ਉਹ ਪੇਸ਼ ਕੀਤਾ ਹੈ ਪਾਕਿਸਤਾਨ ਦੇ ਬਾਰੇ ਵਿੱਚ ਤੇ ਇੰਡੀਆ ਦੇ ਬਾਰੇ ਵਿੱਚ ਇੱਥੇ ਜੀ ਇਹਨਾਂ ਨੇ ਕਿਹਾ ਕਿ ਹਮੇਸ਼ਾ ਨਾਲ ਜੰਗ ਕਸ਼ਮੀਰ ਤੇ ਪੰਜਾਬ ਦੀ ਸਾਈਡ ਤੋਂ ਕਿਉਂ ਲੜਨੀ ਹੈ ਰਾਜਦਾਨੀ ਦੀ ਸਾਈਡ ਤੋਂ ਕਿਉਂ ਨਹੀਂ ਲੜਦੇ ਉੱਤੇ ਜਾ ਕੇ ਲੜੋ ਤੁਸਾਨੂੰ ਬਹੁਤਾ ਸ਼ੌਕ ਲੜਨ ਦਾ ਇਹਨਾਂ ਨੇ ਗੱਲ ਵੀ ਬਿਲਕੁਲ ਸਹੀ ਕੀਤੀ ਹੈ ਸੋ ਇਹਨਾਂ ਨੇ ਦਰਸ ਕੀਤੀ ਹੈ ਤੇ ਇੱਥੇ ਵਜ੍ਹਾ ਕੀ ਹੈ ਕਿ ਹਰ ਹਰ ਵੇਲੇ ਜਿਹੜਾ ਹੈ ਪੰਜਾਬ ਤੇ ਕਸ਼ਮੀਰ ਦੇ ਥਾਂ ਤੋਂ ਜਿਹੜੀ ਇਹਨਾਂ ਨੇ ਫਾਈਟ ਕਰਨੀ ਹੁੰਦੀ ਹੈ ਤੇ ਕਰਨੀ ਹੈ ਤਾਂ ਤੁਸੀਂ ਉੱਥੇ ਡੈਲੀ ਤੋਂ ਕਰ ਲਓ ਜਾ ਕੇ ਠੀਕ ਹੈ ਤੇ ਇੱਥੇ ਜਿਹੜਾ ਜੈਲੀ ਦਰਵਾਜ਼ਾ ਜਿਹੜਾ ਇੱਥੇ ਸਾਰੇ ਬਾਰਡਰ ਹੈ ਇੱਥੇ ਜਾ ਕੇ ਲੜ ਲਓ ਤੇ ਇਹਨਾਂ ਨੇ ਗੱਲ ਜਿਹੜੀ ਸੋਆ ਨੇ ਦਰਸ ਕੀਤੀ ਹੈ ਕਿ ਕੋਈ ਸਮੱਸਿਆ ਜਿਹੜੀ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਪਹੁੰਚਾਉਂਦੀ ਵੀ ਹੁੰਦੀ ਹੈ ਉਸ ਸਮੱਸਿਆ ਨੂੰ ਬਣਾ ਕੇ ਰੱਖਿਆ ਜਾਂਦਾ ਹੈ ਤੇ ਮੈਂ ਕੁਝ ਦਿਨ ਪਹਿਲੇ ਵੇਖੀ ਸੀ ਸਾ ਇੰਡੀਆ ਦੇ ਇੱਕ ਬਹੁਤ ਮਸ਼ਹੂਰ ਐਨਾਲਿਸਟ ਨੇ ਫੀਮੇਲ ਐਨਾਲਿਸਟ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਇੰਡੀਆ ਤੇ ਪਾਕਿਸਤਾਨ ਨੇ ਆਪਣੀ عوام ਦਾ ਧਿਆਨ ਮਸਾਵਤ ਇਨਸਾਨ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਮਤਲਬ ਮਾਚਰੇ ਦੇ ਅਹਿਮ ਕਿਸਮ ਦੇ ਮਸائل ਤੋਂ ਹਟਾ ਕੇ ਕਸ਼ਮੀਰ ਤੇ ਠੀਕ ਹੈ ਪਾਕਿਸਤਾਨ ਤੇ ਲੈ ਕੇ ਜਾਣਾ ਚਾਹੁੰਦੇ ਨੇ ਤੇ ਕਸ਼ਮੀਰ ਦੇ ਮਸਲੇ ਨੂੰ ਇਹਨਾਂ ਨੇ ਐਸੇ ਲਈ ਜ਼ਿੰਦਾ ਰੱਖਿਆ ਤਾਂ ਕਿ ਇਹਨੂੰ ਆਪਣੇ ਫਾਇਦੇ ਵਾਸਤੇ ਇਸਤੇਮਾਲ ਕਰ ਸਕਣ ਤੇ ਇਹਨਾਂ ਨੇ ਉਹਨਾਂ ਨੇ ਵੀ ਬਹੁਤ ਵਧੀਆ ਗੱਲ ਕੀਤੀ ਤੇ ਇਹਨਾਂ ਨੇ ਵੀ ਸੇਮ ਹੀ ਗੱਲ ਕੀਤੀ ਤੇ ਮੈਨੂੰ ਯਾਦ ਆ ਗਈ ਪਹਿਲੇ ਇਹਨਾਂ ਨੇ ਬਹੁਤ ਵਧੀਆ ਥਿਆਏ ਕਿ ਐ ਬਿਲਕੁਲ ਵੀ ਲੜਾਈ ਨਹੀਂ ਚਾਹਦੇ ਨਾ ਹੀ ਪਾਕਿਸਤਾਨ ਦੇ ਨਾਲ ਤੇ ਨਾ ਹੀ ਉਹ ਚਾਹੁੰਦੇ ਨੇ ਕਿ ਇੰਡੀਆ ਦੇ ਕਿਸੇ ਕਿਸਮ ਦਾ ਵੀ ਲੜਾਈ ਕਰੇ ਤੇ ਨਾਲ ਐਥੇ ਕੁਝ ਸਿੱਖ ਨਹੀਂ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਐਥੇ ਇੰਡੀਆ ਪਾਕਿਸਤਾਨ ਤੇ ਲੜਾਈ ਕਰਨ ਵਾਸਤੇ ਪੰਜਾਬ ਦੇ ਵਿੱਚੋਂ ਲੰਘੇਗਾ ਤੇ ਅਸੀਂ ਨਹੀਂ ਹੋਣ ਦਵਾਂਗੇ ਤੇ ਆ ਬਹੁਤ ਵੱਡੀ ਗੱਲ ਹੈ ਕਿ ਸਿੱਖਾਂ ਨੇ ਪਾਕਿਸਤਾਨ ਨੂੰ ਸਪੋਰਟ ਦੇ ਲਈ ਸ਼ੋਅ ਕੀਤੀ ਹੈ ਕਿਉਂਕਿ ਇੰਡੀਆ ਹੀ ਬਹੁਤੇ ਅਗਰੈਸਿਵ ਕਿਸਮ ਦੇ ਵਿਹਾਨ ਜਿਹੜਾ ਜਾਰੀ ਕਰਦਾ ਰਹਿੰਦਾ ਹੈ ਤੇ ਇਸ ਵਾਰੀ ਵੀ ਇੰਡੀਆ ਦੀ ਜਾਨਬ ਜਾਨਬ ਉਹੀ ਜਿਹੜੀ ਪਹਿਲ ਹੈ ਉਹ ਕੀਤੀ ਗਈ ਹੈ ਤੇ ਆਈ ਥਿੰਕ ਬਹੁਤ ਵਧੀਆ ਗੱਲ ਕੀਤੀ ਹੈ ਨਾ ਨੇ ਖਾਲਸਾ ਦਲ ਨੇ ਆਪਣਾ ਜਿਹੜਾ ਸਟੈਂਸ ਬਹੁਤ ਵਧੀਆ ਰੱਖਿਆ ਤੇ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਵੀ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਕੋਮੈਂਟ ਸੈਕਸ਼ਨ ਚ ਵੀ ਡੋਨਟ ਲਾਈਕ ਟੂ ਸ਼ੇਅਰ ਲਾਜ਼ਮੀ ਕੋ ਆਪਣਾ ਖਿਆਲ ਕੋ ਪੇਜ ਚੈਨਲ ਦਾ ਵੀ ਪਰ ਜੇ ਫਿਰ ਤੁਮ ਲਕਾਤ ਹੁੰਦੀ ਸੱਚੀ ਗੱਲ